ਗੁੱਡ ਮਾਰਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਤਾਂ ਆਪਾਂ ਪੋਲੀਟੀਕਲ ਸਾਇੰਸ ਦਾ ਜਿਹੜਾ ਚੈਪਟਰ ਕੀਤਾ ਸੀ ਸੰਵਿਧਾਨ ਸਭਾ, ਤਾਂ ਉਸ ਦੇ ਅੱਜ ਆਪਾਂ ਮੋਸਟ ਇੰਪੋਰਟੈਂਟ ਜਿਹੜੇ 50 ਕੁਐਸਚਨ ਕਰਾਂਗੇ। ਔਰ ਜਿਹੜੇ ਅੱਜ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਆਏ ਆ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਤਾਂ ਆਪਾਂ ਆਪਣੀ ਕਲਾਸ ਸਟਾਰਟ ਕਰਨ ਲੱਗੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਭਾਰਤ ਦਾ ਜਿਹੜਾ ਸੰਵਿਧਾਨ ਆ ਤਾਂ ਉਹ ਕਿਸ ਦੁਆਰਾ ਬਣਾਇਆ ਗਿਆ ਸੀ। ਤਾਂ ਭਾਰਤ ਦਾ ਜਿਹੜਾ ਸੰਵਿਧਾਨ ਆ ਉਹ ਸੰਵਿਧਾਨ ਸਭਾ ਦੁਆਰਾ ਬਣਾਇਆ ਗਿਆ ਸੀਗਾ। ਤਾਂ ਜੇ ਆਪਾਂ ਇਸ ਸੰਵਿਧਾਨ ਦੀ ਗੱਲ ਕਰੀਏ ਤਾਂ ਦੁਨੀਆ ਦੇ ਸਭ ਤੋਂ ਸਾਰੇ ਦੇਸ਼ਾਂ ਦੇ ਵਿੱਚੋਂ ਸਭ ਤੋਂ ਵੱਡਾ ਸੰਵਿਧਾਨ ਆ ਭਾਰਤ ਦਾ, ਔਰ ਜਿਹਦੇ ਵਿੱਚ ਲਗਭਗ 395 ਆਰਟੀਕਲ ਆ ਅਤੇ 12 ਸ਼ਡਿਊਲ ਆ, ਜਿਹੜਾ ਮੂਲ ਸੰਵਿਧਾਨ ਸੀਗਾ। ਤਾਂ ਅੱਜ ਕੱਲ੍ਹ ਜਿਹੜੇ ਆਰਟੀਕਲ ਆ ਉਹ 470 ਤੋਂ ਪਲੱਸ ਹੋ ਚੁੱਕੇ ਆ, ਔਰ ਜਿਹੜੇ ਇਹਦੇ ਭਾਗ ਆ ਪਹਿਲਾਂ 22 ਸੀਗੇ, ਹੁਣ 25 ਹੋ ਚੁੱਕੇ ਆ। ਔਰ ਜਿਹੜੀਆਂ ਸ਼ਡਿਊਲ ਆ ਇਹਦੇ ਵਿੱਚ ਅਨੁਸੂਚੀਆਂ ਏ, ਤਾਂ ਉਹ ਪਹਿਲਾਂ 8 ਸੀਗੀਆਂ, ਇਸ ਟਾਈਮ ਉਹ 12 ਹੋ ਚੁੱਕੀਆਂ। ਤਾਂ ਆਪਣਾ ਪਹਿਲੇ ਕੁਐਸਚਨ ਤੋਂ ਸਟਾਰਟ ਕਰਦੇ ਹਾਂ। ਭਾਰਤੀ ਸੰਵਿਧਾਨ ਸਭਾ ਦਾ ਸਭ ਤੋਂ ਪਹਿਲਾਂ ਵਿਚਾਰ ਕਿਸ ਨੇ ਦਿੱਤਾ ਸੀ? ਮਤਲਬ ਜਿਹੜੀ ਸੰਵਿਧਾਨ ਸਭਾ ਸਾਡੀ, ਤਾਂ ਇਹ ਵਿਚਾਰ ਸਭ ਤੋਂ ਪਹਿਲਾਂ ਕਿਸ ਨੇ ਪੇਸ਼ ਕੀਤਾ ਸੀ? ਮਹਾਤਮਾ ਗਾਂਧੀ ਨੇ, ਐਮ.ਐਨ. ਰੋਏ ਨੇ, ਜਵਾਹਰ ਲਾਲ ਨਹਿਰੂ ਨੇ ਜਾਂ ਸਰਦਾਰ ਵੱਲਭ ਭਾਈ ਪਟੇਲ ਨੇ? ਤਾਂ ਜਿਹੜਾ ਸੰਵਿਧਾਨ ਸਭਾ ਦਾ ਸਭ ਤੋਂ ਪਹਿਲੀ ਵਾਰੀ ਵਿਚਾਰ ਪੇਸ਼ ਕੀਤਾ ਸੀਗਾ ਤਾਂ ਇਹ ਐਮ.ਐਨ. ਰਾਓ ਨੇ ਕੀਤਾ ਸੀਗਾ। ਤਾਂ ਆਪਣਾ ਆਨਸਰ ਬਣ ਜੂਗਾ ਬੀ। ਔਰ ਇਹਨਾਂ ਨੇ ਜਿਹੜਾ ਇਹ ਪਹਿਲੀ ਵਾਰੀ ਵਿਚਾਰ ਪੇਸ਼ ਕੀਤਾ ਸੀਗਾ ਤਾਂ 1934 ਦੇ ਵਿੱਚ ਕੀਤਾ ਸੀਗਾ ਵੀ ਸੰਵਿਧਾਨ ਸਭਾ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਗਲੇ ਸਾਲ ਕਾਂਗਰਸ ਨੇ ਇਸ ਦੀ ਮੰਗ ਕੀਤੀ ਸੀ, ਇੰਡੀਅਨ ਨੈਸ਼ਨਲ ਕਾਂਗਰਸ ਨੇ 1935 ਦੇ ਵਿੱਚ। ਤਾਂ ਇਹ ਕੌਣ ਸੀਗੇ? ਐਮ.ਐਨ. ਰਾਓ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਸਭਾ ਦਾ ਵਿਚਾਰ ਪੇਸ਼ ਕੀਤਾ ਸੀ। ਔਰ ਪੰਡਿਤ ਜਵਾਹਰ ਲਾਲ ਨਹਿਰੂ ਦੀ ਗੱਲ ਕਰੀਏ ਤਾਂ ਇਹ ਭਾਰਤ ਦੇ ਜਿਹੜੇ ਪਹਿਲੇ ਪ੍ਰਧਾਨ ਮੰਤਰੀ ਸੀ, ਇਹਨਾਂ ਨੇ ਉਦੇਸ਼ ਪ੍ਰਸਤਾਵ ਪੇਸ਼ ਕੀਤਾ ਸੀਗਾ। ਸਰਦਾਰ ਵੱਲਭ ਭਾਈ ਪਟੇਲ, ਇਹਨਾਂ ਨੂੰ ਦੇਸੀ ਰਿਆਸਤਾਂ ਦੇ ਏਕੀਕਰਨ ਦਾ ਪਿਤਾਮਾ ਮੰਨਿਆ ਜਾਂਦਾ ਹੈ। ਔਰ ਮਹਾਤਮਾ ਗਾਂਧੀ ਬਾਰੇ ਤੁਸੀਂ ਜਾਣਦੇ ਹੋ ਸਾਰੇ, ਇਹਨਾਂ ਨੂੰ ਰਾਸ਼ਟਰਪਿਤਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ, ਭਾਰਤੀ ਰਾਸ਼ਟਰੀ ਕਾਂਗਰਸ ਨੇ ਸੰਵਿਧਾਨ ਸਭਾ ਦੀ ਰਸਮੀ ਮੰਗ ਕਦੋਂ ਕੀਤੀ? ਹੁਣ ਆਪਾਂ ਨੂੰ ਇਹ ਪੁੱਛਿਆ ਜਾ ਰਿਹਾ ਵੀ ਕਾਂਗਰਸ ਨੇ ਸੰਵਿਧਾਨ ਸਭਾ ਦੀ ਮੰਗ ਕਦੋਂ ਕੀਤੀ ਸੀ? 1930, 35, 42, 46। ਤਾਂ ਜਿਹੜੀ ਕਾਂਗਰਸ ਨੇ ਸੰਵਿਧਾਨ ਸਭਾ ਦੀ ਮੰਗ ਕੀਤੀ ਸੀਗੀ ਉਹ 1935 ਦੇ ਵਿੱਚ ਕੀਤੀ ਸੀ। ਤਾਂ ਆਪਣਾ ਰਾਈਟ ਆਨਸਰ ਬਣ ਜੂਗਾ ਬੀ। ਤਾਂ 1930 ਦੀ ਗੱਲ ਕਰੀਏ ਤਾਂ 1930 ਦੇ ਵਿੱਚ ਮਹਾਤਮਾ ਗਾਂਧੀ ਨੇ ਡਾਂਡੀ ਮਾਰਚ ਸ਼ੁਰੂ ਕੀਤੀ ਸੀ। 1942 ਦੇ ਵਿੱਚ ਭਾਰਤ ਦੇ ਵਿੱਚ ਕ੍ਰਿਪਸ ਮਿਸ਼ਨ ਆਇਆ ਸੀ। 1946 ਦੇ ਵਿੱਚ ਭਾਰਤ ਦੇ ਵਿੱਚ ਕੈਬਨਿਟ ਮਿਸ਼ਨ ਆਇਆ ਸੀਗਾ। ਤਾਂ ਜਿਹੜੀ ਭਾਰਤ ਦੇ ਵਿੱਚ ਸੰਵਿਧਾਨ ਸਭਾ ਬਣੀ ਸੀ ਤਾਂ ਉਹ ਕੈਬਨਿਟ ਮਿਸ਼ਨ ਦੇ ਆਧਾਰ 'ਤੇ ਹੀ ਬਣੀ ਸੀਗੀ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ। ਨੈਕਸਟ ਕੁਐਸਚਨ ਆਪਣਾ ਇਹੀ ਹੈ, ਕੈਬਨਿਟ ਮਿਸ਼ਨ ਭਾਰਤ ਕਦੋਂ ਆਇਆ ਸੀ? 1942, 45, 46, 47।
1942 ਦੇ ਵਿੱਚ ਭਾਰਤ ਛੱਡੋ ਅੰਦੋਲਨ ਹੋਇਆ ਸੀ। 1945 ਦੇ ਵਿੱਚ UNO ਦੀ ਸਥਾਪਨਾ ਹੋਈ ਸੀ, 24 ਅਕਤੂਬਰ 1945। ਔਰ 1946 ਦੇ ਵਿੱਚ ਜਿਹੜਾ ਕੈਬਨਿਟ ਮਿਸ਼ਨ ਆ ਉਹ ਭਾਰਤ ਆਇਆ ਸੀਗਾ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਤਾਂ ਇਹ ਜਿਹੜਾ ਕੈਬਨਿਟ ਮਿਸ਼ਨ ਸੀਗਾ, ਇਹਦੇ ਵਿੱਚ ਤਿੰਨ ਮੈਂਬਰ ਸੀਗੇ। ਆਪਾਂ ਨੂੰ ਇਹਦੇ ਮੈਂਬਰ ਵੀ ਪੁੱਛਿਆ ਜਾ ਸਕਦਾ, ਕਿੰਨੇ ਮੈਂਬਰ ਸੀ ਇਹਦੇ 'ਚ। ਤਾਂ ਤਿੰਨ ਮੈਂਬਰ ਸੀਗੇ ਇਹਦੇ 'ਚ। ਸਰ ਪੈਥਰਿਕ ਲਾਰੈਂਸ ਇਹਦੇ ਜਿਹੜੇ ਹੈੱਡ ਸੀਗੇ, ਏ.ਵੀ. ਅਲੈਗਜ਼ੈਂਡਰ ਤੇ ਸਰ ਸਟੈਫਰਡ ਕ੍ਰਿਪਸ। ਕੈਬਨਿਟ ਮਿਸ਼ਨ ਯੋਜਨਾ ਦੇ ਅਨੁਸਾਰ ਸੰਵਿਧਾਨ ਸਭਾ ਵਿੱਚ ਕੁੱਲ ਕਿੰਨੇ ਮੈਂਬਰ ਹੋਣੇ ਚਾਹੀਦੇ ਸੀ? ਤਾਂ ਕਿੰਨੇ ਮੈਂਬਰ ਹੋਣੇ ਚਾਹੀਦੇ ਸੀ ਕੁੱਲ? 292, 399, 324 ਤਾਂ 400। ਤਾਂ ਕੈਬਨਿਟ ਮਿਸ਼ਨ ਦੇ ਅਕੋਰਡਿੰਗ ਜਿਹੜੇ ਮੈਂਬਰ ਸੀਗੇ ਸੰਵਿਧਾਨ ਸਭਾ ਦੇ, ਤਾਂ ਇਹ 389, 399 ਹੋਣੇ ਚਾਹੀਦੇ ਸੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ ਆਨਸਰ। ਔਰ ਜਦੋਂ ਦੇਸ਼ ਦੀ ਵੰਡ ਹੋ ਗਈ ਤਾਂ ਉਸ ਤੋਂ ਬਾਅਦ ਇਹ ਜਿਹੜੇ ਮੈਂਬਰ ਆ, ਇਹ 299 ਰਹਿ ਗਏ ਸੀਗੇ। ਸੰਵਿਧਾਨ ਸਭਾ ਦੇ ਮੈਂਬਰਾਂ ਦੀ ਚੋਣ ਕਿਵੇਂ ਕੀਤੀ ਗਈ ਸੀ? ਸਿੱਧੀ ਚੋਣ ਦੁਆਰਾ, ਸੂਬਾ ਅਸੈਂਬਲੀ ਪ੍ਰਤੱਖ ਦੁਆਰਾ, ਬ੍ਰਿਟਿਸ਼ ਸਰਕਾਰ ਦੁਆਰਾ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਜਿਹੜੇ ਸੰਵਿਧਾਨ ਸਭਾ ਦੇ ਮੈਂਬਰ ਸੀ, ਉਹਨਾਂ ਦੀ ਜਿਹੜੀ ਚੋਣ ਕੀਤੀ ਗਈ ਸੀਗੀ, ਤਾਂ ਆਪਣਾ ਰਾਈਟ ਆਨਸਰ ਬਣ ਜਾਊਗਾ ਬੀ, ਸੂਬਾ ਅਸੈਂਬਲੀਆਂ ਦੁਆਰਾ ਅਪਰਤੱਖ ਚੋਣ ਕੀਤੀ ਗਈ ਸੀਗੀ। ਨੈਕਸਟ ਕੁਐਸਚਨ, ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕਦੋਂ ਹੋਈ ਸੀਗੀ? 9 ਦਸੰਬਰ 1946, 11 ਦਸੰਬਰ 1946, 13 ਦਸੰਬਰ 1946 ਤੇ 26 ਜਨਵਰੀ 1947। ਤਾਂ ਸੰਵਿਧਾਨ ਸਭਾ ਦੀ ਜਿਹੜੀ ਪਹਿਲੀ ਬੈਠਕ ਹੋਈ ਸੀ, ਇਹ 9 ਦਸੰਬਰ 1946 ਨੂੰ ਹੋਈ ਸੀ। ਆਪਣਾ ਆਨਸਰ ਬਣ ਜਾਊਗਾ ਏ। ਨਾਲ ਆਪਾਂ ਜਿਹੜੀਆਂ ਨਾਲ ਆਪਸ਼ਨ ਆ ਉਹ ਵੀ ਪੜ੍ਹਦੇ ਹਾਂ। ਔਰ ਜਿਹੜਾ ਸੰਵਿਧਾਨ ਸਭਾ ਦਾ ਅਸਥਾਈ ਪ੍ਰਧਾਨ ਬਣਾਇਆ ਗਿਆ ਸੀਗਾ, ਉਹ ਡਾਕਟਰ ਸਚਿਦਾਨੰਦ ਸਿਨਹਾ ਨੂੰ, ਕਿਉਂਕਿ ਉਮਰ ਦੇ ਵਿੱਚ ਸਭ ਤੋਂ ਵੱਡੇ ਸੀਗੇ। ਤਾਂ 9 ਦਸੰਬਰ 1946 ਨੂੰ ਉਹਨਾਂ ਨੂੰ ਜਿਹੜਾ ਸੰਵਿਧਾਨ ਸਭਾ ਦਾ ਅਸਥਾਈ ਪ੍ਰਧਾਨ ਬਣਾਇਆ ਗਿਆ ਸੀ, ਨਾਨ ਪਰਮਾਨੈਂਟ। ਉਸ ਤੋਂ ਬਾਅਦ 11 ਦਸੰਬਰ ਨੂੰ ਜਿਹੜੇ ਡਾਕਟਰ ਰਜਿੰਦਰ ਪ੍ਰਸਾਦ ਆ, ਉਹਨਾਂ ਨੂੰ ਜਿਹੜਾ ਪਰਮਾਨੈਂਟ ਮੈਂਬਰ ਬਣਾ ਦਿੱਤਾ ਗਿਆ ਸੀ ਸੰਵਿਧਾਨ ਸਭਾ ਦਾ। ਤੇ 13 ਦਸੰਬਰ 1946 ਨੂੰ ਪੰਡਤ ਜਵਾਹਰ ਲਾਲ ਨਹਿਰੂ ਜੀ ਨੇ ਉਦੇਸ਼ ਪ੍ਰਸਤਾਵ ਪਾਸ ਕੀਤਾ ਸੀਗਾ। ਨੈਕਸਟ ਕੁਐਸਚਨ, ਸੰਵਿਧਾਨ ਸਭਾ ਦੇ ਅਸਥਾਈ ਪ੍ਰਧਾਨ ਕੌਣ ਸੀ? ਆਪਾਂ ਪਿਛਲੇ ਕੁਐਸਚਨ 'ਚ ਡਿਸਕਸ ਕਰ ਚੁੱਕੇ ਹਾਂ, ਡਾਕਟਰ ਰਜਿੰਦਰ ਪ੍ਰਸਾਦ, ਸਚਿਦਾਨੰਦ ਸਿਨਹਾ, ਜਵਾਹਰ ਲਾਲ ਨਹਿਰੂ, ਡਾਕਟਰ BR Ambedkar. ਤਾਂ ਇਹਦਾ ਆਨਸਰ ਬਣ ਜਾਊਗਾ ਬੀ, ਡਾਕਟਰ ਸਚਿਦਾਨੰਦ ਸਿਨਹਾ, ਕਿਉਂਕਿ ਇਹ ਉਮਰ ਦੇ ਵਿੱਚ ਸਭ ਤੋਂ ਵੱਡੇ ਸੀਗੇ। ਉਸ ਟਾਈਮ ਫਰਾਂਸ ਦੇ ਵਿੱਚ ਇਹ ਕੰਸੈਪਟ ਹੁੰਦਾ ਸੀਗਾ, ਤਾਂ ਉੱਥੋਂ ਹੀ ਭਾਰਤ ਨੇ ਅਡੋਪਟ ਕੀਤਾ ਸੀਗਾ। ਤਾਂ ਡਾਕਟਰ ਰਜਿੰਦਰ ਪ੍ਰਸਾਦ ਦੀ ਗੱਲ ਕਰੀਏ, ਭਾਰਤ ਦੇ ਪਹਿਲੇ ਰਾਸ਼ਟਰਪਤੀ ਸੀਗੇ। ਇਹ 24 ਜਨਵਰੀ 1950 ਨੂੰ ਜਦੋਂ ਸੰਵਿਧਾਨ ਸਭਾ ਦੀ ਆਖਰੀ ਮੀਟਿੰਗ ਹੋਈ ਸੀ, ਤਾਂ ਉਸ ਟਾਈਮ 24 ਜਨਵਰੀ 1950 ਨੂੰ ਭਾਰਤ ਦੇ ਪਹਿਲੇ ਰਾਸ਼ਟਰਪਤੀ ਬਣੇ ਸੀਗੇ। ਔਰ ਸਭ ਤੋਂ ਲੰਬਾ ਜਿਹੜਾ ਟਾਈਮ ਪੀਰੀਅਡ ਆ ਰਾਸ਼ਟਰਪਤੀ ਦਾ, ਉਹ ਇਹਨਾਂ ਦਾ ਹੀ ਰਿਹਾ ਸੀਗਾ। ਜਵਾਹਰ ਲਾਲ ਨਹਿਰੂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਸੀ। ਡਾਕਟਰ BR Ambedkar ਆ ਜਿਹੜੇ, ਇਹਨਾਂ ਨੂੰ ਭਾਰਤੀ ਸੰਵਿਧਾਨ ਦਾ ਪਿਤਾਮਾ ਕਿਹਾ ਜਾਂਦਾ ਹੈ।
ਨੈਕਸਟ ਕੁਐਸਚਨ, ਸੰਵਿਧਾਨ ਸਭਾ ਦੇ ਸਥਾਈ ਪ੍ਰਧਾਨ ਕੌਣ ਸੀਗੇ? ਮਤਲਬ ਪਰਮਾਨੈਂਟ ਮੈਂਬਰ ਕੌਣ ਸੀ? ਜਵਾਹਰ ਲਾਲ ਨਹਿਰੂ, ਡਾਕਟਰ ਰਜਿੰਦਰ ਪ੍ਰਸਾਦ, ਡਾਕਟਰ BR Ambedkar, Sardar Vallabh ਭਾਈ ਪਟੇਲ। ਔਰ ਦੇਖੋ, ਜਿਹੜੇ ਅਸਥਾਈ ਪ੍ਰਧਾਨ ਸੀਗੇ, ਉਹ ਡਾਕਟਰ ਸਚਿਦਾਨੰਦ ਸਿਨਹਾ ਜੀ ਨੂੰ ਬਣਾਇਆ ਗਿਆ ਸੀਗਾ 9 ਦਸੰਬਰ 1946 ਨੂੰ। ਉਸ ਤੋਂ ਬਾਅਦ ਫਿਰ 9 11 ਦਸੰਬਰ 1946 ਨੂੰ ਜਿਹੜਾ ਪਰਮਾਨੈਂਟ ਮੈਂਬਰ ਬਣਾਇਆ ਗਿਆ ਸੀਗਾ, ਤਾਂ ਉਹ ਕਿਸ ਨੂੰ ਬਣਾ ਦਿੱਤਾ ਗਿਆ ਸੀਗਾ? ਡਾਕਟਰ ਰਜਿੰਦਰ ਪ੍ਰਸਾਦ ਨੂੰ ਬਣਾ ਦਿੱਤਾ ਗਿਆ ਸੀਗਾ। ਨੈਕਸਟ ਕੁਐਸਚਨ, ਸੰਵਿਧਾਨ ਸਭਾ ਦੇ ਉਪ ਪ੍ਰਧਾਨ ਕੌਣ ਸੀਗੇ? BN Rao, HC Mukherjee, Jawahar Lal Nehru ਜਾਂ ਇਹਨਾਂ ਚੋਂ ਕੋਈ ਵੀ ਨਹੀਂ? ਤਾਂ ਦੇਖੋ, ਜਿਹੜੇ BN Rao ਸੀਗੇ, ਇਹ ਤਾਂ ਕਾਨੂੰਨੀ ਸਲਾਹਕਾਰ ਸੀਗੇ ਸੰਵਿਧਾਨ ਸਭਾ ਦੇ, ਇਹ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ। ਜਵਾਹਰ ਲਾਲ ਨਹਿਰੂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਸੀ, ਇਹ ਵੀ ਨਹੀਂ ਆਨਸਰ ਹੋ ਸਕਦਾ। ਆਪਣੇ ਕੋਲ ਇੱਕ ਹੀ ਆਪਸ਼ਨ ਬਚੀ ਆ, ਬੀ ਆਨਸਰ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਬੀ, HC Mukherjee ਆ ਜਿਹੜੇ ਉਪ ਪ੍ਰਧਾਨ ਇਹਨਾਂ ਨੂੰ ਚੁਣਿਆ ਗਿਆ ਸੀ ਸੰਵਿਧਾਨ ਸਭਾ ਦੇ। ਤਾਂ ਨੈਕਸਟ ਕੁਐਸਚਨ ਦੇ ਉੱਪਰ ਚੱਲਦੇ ਹਾਂ। ਨੈਕਸਟ ਕੁਐਸਚਨ ਆਪਣਾ ਹੈ, ਸੰਵਿਧਾਨ ਸਭਾ ਦਾ ਸੰਵਿਧਾਨਿਕ ਸਲਾਹਕਾਰ ਕੌਣ ਸੀ? ਤਾਂ ਇਹ ਆਪਾਂ ਪਿਛਲੇ ਕੁਐਸਚਨ ਦੇ ਵਿੱਚ ਡਿਸਕਸ ਕਰ ਚੁੱਕੇ ਸੀਗੇ, KM Munshi, BN Rao, Jawahar Lal Nehru, doctor BR Ambedkar. ਤੇ ਇਹਦਾ ਆਨਸਰ ਕੀ ਬਣ ਜਾਊਗਾ ਆਪਣਾ? ਸੀ ਆਨਸਰ, BN Rao ਜਿਹੜੇ ਆ ਉਹ ਸੰਵਿਧਾਨ ਸਭਾ ਦੇ ਕੀ ਸੀਗੇ? ਕਾਨੂੰਨੀ ਸਲਾਹਕਾਰ ਸੀਗੇ। ਉਦੇਸ਼ ਪ੍ਰਸਤਾਵ ਸੰਵਿਧਾਨ ਸਭਾ ਵਿੱਚ ਕਿਸ ਦੁਆਰਾ ਪੇਸ਼ ਕੀਤਾ ਗਿਆ? ਆਬਜੈਕਟਿਵ ਰੈਜ਼ੋਲੂਸ਼ਨ ਕਿਸ ਨੇ ਪੇਸ਼ ਕੀਤਾ ਸੀ? ਡਾਕਟਰ BR Ambedkar ਨੇ, ਰਜਿੰਦਰ ਪ੍ਰਸਾਦ ਨੇ, ਜਵਾਹਰ ਲਾਲ ਨਹਿਰੂ ਨੇ, ਸਰਦਾਰ ਵੱਲਭ ਭਾਈ ਪਟੇਲ ਨੇ। ਤਾਂ ਜਿਹੜਾ ਉਦੇਸ਼ ਪ੍ਰਸਤਾਵ ਪੇਸ਼ ਕੀਤਾ ਗਿਆ ਸੀਗਾ, 13 ਦਸੰਬਰ 1946 ਨੂੰ ਇਹ ਪੇਸ਼ ਕੀਤਾ ਗਿਆ ਸੀਗਾ। ਔਰ ਇਹ ਜਿਹੜਾ ਉਦੇਸ਼ ਪ੍ਰਸਤਾਵ ਪੇਸ਼ ਕੀਤਾ ਸੀ, ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਜੀ ਨੇ ਕੀਤਾ ਸੀ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਉਦੇਸ਼ ਪ੍ਰਸਤਾਵ ਕਦੋਂ ਪੇਸ਼ ਕੀਤਾ ਗਿਆ? 9 ਦਸੰਬਰ 1946, 11 ਦਸੰਬਰ, 13 ਦਸੰਬਰ, 22 ਜਨਵਰੀ 1947। ਤਾਂ 9 ਦਸੰਬਰ 1946 ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਜਿਹੜੇ ਅਸਥਾਈ ਪ੍ਰਧਾਨ ਡਾਕਟਰ ਸਚਿਦਾਨੰਦ ਸਿਨਹਾ ਨੂੰ ਬਣਾਇਆ ਗਿਆ ਸੀ। 11 ਦਸੰਬਰ ਨੂੰ ਜਿਹੜਾ ਹੈ ਡਾਕਟਰ ਰਜਿੰਦਰ ਪ੍ਰਸਾਦ ਨੂੰ ਸੰਵਿਧਾਨ ਸਭਾ ਦਾ ਪਰਮਾਨੈਂਟ ਮੈਂਬਰ ਬਣਾਤਾ। ਔਰ ਜਿਹੜਾ ਉਦੇਸ਼ ਪ੍ਰਸਤਾਵ ਪੇਸ਼ ਕੀਤਾ ਸੀਗਾ 13 ਦਸੰਬਰ 1946 ਨੂੰ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਭਾਰਤ ਦੀ ਵੰਡ ਤੋਂ ਬਾਅਦ ਸੰਵਿਧਾਨ ਸਭਾ 'ਚ ਕਿੰਨੇ ਮੈਂਬਰ ਸੀ? ਦੇਖੋ, ਪਹਿਲਾਂ ਸੀਗੇ 389, ਪਰ ਆਪਾਂ ਨੂੰ ਵੰਡ ਤੋਂ ਬਾਅਦ ਪੁੱਛਿਆ, ਤਾਂ ਵੰਡ ਤੋਂ ਬਾਅਦ ਕਿੰਨੇ ਰਹਿ ਗਏ ਸੀ? 299। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਏ ਆਨਸਰ।
ਸੰਵਿਧਾਨ ਬਣਾਉਣ ਵਿੱਚ ਕਿੰਨਾ ਸਮਾਂ ਲੱਗਿਆ ਸੀ? 2 ਸਾਲ 11 ਮਹੀਨੇ 18 ਦਿਨ, 3 ਸਾਲ 10 ਮਹੀਨੇ 22 ਦਿਨ, 2 ਸਾਲ 9 ਮਹੀਨੇ 11 ਦਿਨ, 3 ਸਾਲ 8 ਮਹੀਨੇ 15 ਦਿਨ। ਤਾਂ ਸੰਵਿਧਾਨ ਨੂੰ ਬਣਾਉਣ ਦੇ ਵਿੱਚ ਲਗਭਗ 3 ਸਾਲ ਲੱਗ ਗਏ ਸੀਗੇ। 2 ਸਾਲ 11 ਮਹੀਨੇ ਤੇ 18 ਦਿਨ ਲੱਗੇ ਸੀਗੇ ਟੋਟਲ। ਤਾਂ ਇਹ ਆਨਸਰ ਆਪਣਾ ਰਾਈਟ ਆਨਸਰ ਬਣ ਜਾਊਗਾ। ਡਰਾਫਟਿੰਗ ਕਮੇਟੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਸ ਦੇ ਪ੍ਰਧਾਨ ਕੌਣ ਸੀਗੇ? ਤਾਂ 29 ਅਗਸਤ 1947 ਨੂੰ ਇਹ ਬਣਾਈ ਗਈ ਸੀਗੀ। 7 ਇਹਦੇ 'ਚ ਮੈਂਬਰ ਸੀਗੇ। ਔਰ ਜਿਹੜੀ ਇਹ ਡਰਾਫਟਿੰਗ ਕਮੇਟੀ ਦੇ ਪ੍ਰਧਾਨ ਸੀ, ਉਹ ਕੌਣ ਸੀ? ਜਵਾਹਰ ਲਾਲ ਨਹਿਰੂ, ਡਾਕਟਰ ਰਜਿੰਦਰ ਪ੍ਰਸਾਦ, ਡਾਕਟਰ BR Ambedkar, KM Munshi. ਔਰ ਜਿਹੜੀ ਡਰਾਫਟਿੰਗ ਕਮੇਟੀ ਦੇ ਪ੍ਰਧਾਨ ਸੀਗੇ, ਉਹ ਕੌਣ ਸੀਗੇ? Doctor BR Ambedkar. ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਨੈਕਸਟ ਕੁਐਸਚਨ ਆਪਣਾ ਹੈ, ਡਰਾਫਟਿੰਗ ਕਮੇਟੀ ਕਦੋਂ ਬਣਾਈ ਗਈ ਸੀ? 29 ਅਗਸਤ 1947, 26 ਨਵੰਬਰ 1949 ਔਰ 26 ਜਨਵਰੀ 1950, 15 ਅਗਸਤ 1947। ਦੇਖੋ, 15 ਅਗਸਤ 1947 ਨੂੰ ਤਾਂ ਭਾਰਤ ਆਜ਼ਾਦ ਹੋਇਆ ਸੀ, ਇਹ ਤੇ ਦਾ ਆਨਸਰ ਹੋ ਨਹੀਂ ਸਕਦਾ। 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਇਹ ਵੀ ਨਹੀਂ ਹੋ ਸਕਦਾ। 26 ਨਵੰਬਰ 1949 ਨੂੰ ਸਾਡਾ ਸੰਵਿਧਾਨ ਅਡਾਪਟ ਕੀਤਾ ਗਿਆ ਸੀ, ਮਤਲਬ ਤਿਆਰ ਹੋ ਗਿਆ ਸੀ, ਇਹ ਵੀ ਨਹੀਂ ਹੋ ਸਕਦਾ। ਆਪਣੇ ਕੋਲ ਇੱਕੋ ਹੀ ਇੱਕ ਆਨਸਰ ਬਚਿਆ, ਇਹ ਆਨਸਰ, 29 ਅਗਸਤ 1947 ਨੂੰ ਜਿਹੜੀ ਡਰਾਫਟਿੰਗ ਕਮੇਟੀ ਬਣੀ ਸੀਗੀ। ਨੈਕਸਟ ਕੁਐਸਚਨ ਆਪਣਾ ਹੈ, ਡਰਾਫਟਿੰਗ ਕਮੇਟੀ 'ਚ ਕੁੱਲ ਕਿੰਨੇ ਮੈਂਬਰ ਸੀ? ਆਪਾਂ ਪਿਛਲੇ ਕੁਐਸਚਨ 'ਚ ਡਿਸਕਸ ਕਰ ਚੁੱਕੇ ਸੀ, 5, 6, 7 ਜਾਂ 9। ਤਾਂ ਕਿੰਨੇ ਸੀਗੇ? 7। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਨੈਕਸਟ ਕੁਐਸਚਨ, ਭਾਰਤੀ ਸੰਵਿਧਾਨ ਨੂੰ ਕਦੋਂ ਅਪਣਾਇਆ ਗਿਆ ਸੀਗਾ? ਤਾਂ ਜਿਹੜਾ ਭਾਰਤੀ ਸੰਵਿਧਾਨ 26 ਨਵੰਬਰ 1949 ਨੂੰ ਅਪਣਾਇਆ ਗਿਆ ਸੀ, 26 ਜਨਵਰੀ 1950 ਨੂੰ, 15 ਅਗਸਤ 1947 ਨੂੰ, 9 ਦਸੰਬਰ 1946 ਨੂੰ। ਤਾਂ ਦੇਖੋ, ਜਿਹੜਾ ਸੰਵਿਧਾਨ ਅਡਾਪਟ ਕੀਤਾ ਗਿਆ ਸੀਗਾ, ਤਾਂ ਆਪਣਾ ਰਾਈਟ ਆਨਸਰ ਬਣੂਗਾ ਏ ਆਨਸਰ, 26 ਨਵੰਬਰ 1949 ਨੂੰ ਅਡਾਪਟ ਕੀਤਾ, ਮਤਲਬ ਜਦੋਂ ਤਿਆਰ ਹੋ ਗਿਆ ਸੀ ਸਾਡਾ ਸੰਵਿਧਾਨ ਬਣ ਕੇ। ਤਾਂ 26 ਜਨਵਰੀ 1950 ਨੂੰ ਇਹ ਲਾਗੂ ਹੋ ਗਿਆ ਸੀਗਾ। 15 ਅਗਸਤ 1947 ਨੂੰ ਅਸੀਂ ਆਜ਼ਾਦ ਹੋ ਗਏ ਸੀ। 9 ਦਸੰਬਰ 1947 ਨੂੰ ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਹੋਈ ਸੀ। ਔਰ ਆਪਣਾ ਜਿਹੜਾ ਇਹਦਾ ਰਾਈਟ ਆਨਸਰ ਬਣ ਜਾਊਗਾ, ਉਹ ਕੀ ਬਣ ਜਾਊਗਾ? ਇਹ ਆਨਸਰ ਬਣੂਗਾ ਆਪਣਾ। ਇਹ ਆਪਣਾ ਰਾਈਟ ਆਨਸਰ ਬਣ ਜਾਊਗਾ, 26 ਨਵੰਬਰ 1949। ਭਾਰਤੀ ਸੰਵਿਧਾਨ ਲਾਗੂ ਕਦੋਂ ਹੋਇਆ ਸੀਗਾ? ਤਾਂ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਆ ਜਿਹੜਾ ਉਹ ਲਾਗੂ ਹੋ। ਨੈਕਸਟ ਕੁਐਸਚਨ ਆਪਣਾ ਹੈ, ਸੰਵਿਧਾਨ ਸਭਾ ਦੀ ਅੰਤਿਮ ਬੈਠਕ ਕਦੋਂ ਹੋਈ ਸੀ? ਤਾਂ ਆਪਾਂ ਇਹ ਦੱਸਣਾ, ਜਿਹੜੀ ਸੰਵਿਧਾਨ ਸਭਾ ਦੀ ਲਾਸਟ ਬੈਠਕ ਹੋਈ ਸੀ, ਕਦੋਂ ਜੋ ਹੋਈ ਸੀ? 26 ਜਨਵਰੀ 1950, 26 ਜਨਵਰੀ 1950, 24 ਜਨਵਰੀ 1950, 26 ਨਵੰਬਰ 1949, 15 ਅਗਸਤ 1947। ਦੇਖੋ, 15 ਅਗਸਤ 1947 ਨੂੰ ਅਸੀਂ ਆਜ਼ਾਦ ਹੋ ਗਏ ਸੀ, ਇਹਦਾ ਆਨਸਰ ਨਹੀਂ ਹੋ ਸਕਦਾ। 26 ਨਵੰਬਰ 1949 ਨੂੰ ਸਾਡਾ ਸੰਵਿਧਾਨ ਅਡੋਪਟ ਕੀਤਾ ਗਿਆ ਸੀ, ਮਤਲਬ ਤਿਆਰ ਹੋ ਗਿਆ ਸੀ, ਇਹ ਵੀ ਨਹੀਂ ਹੋ ਸਕਦਾ। 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਹੋ ਗਿਆ ਸੀ, ਇਹ ਵੀ ਨਹੀਂ ਆਨਸਰ ਹੋ ਸਕਦਾ। ਤਾਂ ਇੱਕੋ ਹੀ ਆਪਣੇ ਕੋਲੇ ਆਨਸਰ ਬਚਿਆ, ਏ। ਔਰ ਇਸੇ ਦਿਨ ਹੀ ਜਿਹੜਾ ਹੈ ਡਾਕਟਰ ਰਜਿੰਦਰ ਪ੍ਰਸਾਦ ਨੂੰ ਭਾਰਤ ਦੇ ਪਹਿਲੇ ਰਾਸ਼ਟਰਪਤੀ ਚੁਣਿਆ ਗਿਆ ਸੀਗਾ। ਭਾਰਤੀ ਸੰਵਿਧਾਨ ਲਾਗੂ ਹੋਣ ਸਮੇਂ ਕੁੱਲ ਕਿੰਨੇ ਆਰਟੀਕਲ ਸੀ? ਤਾਂ ਉਸ ਟਾਈਮ ਜਿਹੜੇ ਆਰਟੀਕਲ ਸੀਗੇ ਉਹ 395 ਸੀਗੇ, ਤੇ ਐਟ ਪ੍ਰੈਜ਼ੈਂਟ ਦੀ ਗੱਲ ਕਰੀਏ ਤਾਂ ਇਹਨਾਂ ਨੂੰ 448 ਪਲੱਸ ਮੰਨਿਆ ਜਾਂਦਾ ਹੈ। ਤਾਂ ਆਪਾਂ ਨੂੰ ਉਸ ਟਾਈਮ ਦਾ ਪੁੱਛਿਆ ਤਾਂ ਆਪਣਾ ਆਨਸਰ ਕੀ ਬਣੂਗਾ? ਏ। ਭਾਰਤੀ ਸੰਵਿਧਾਨ ਦੇ ਲਾਗੂ ਹੋਣ ਤੇ ਕਿੰਨੀਆਂ ਅਨੁਸੂਚੀਆਂ ਸੀ? ਉਸ ਟਾਈਮ ਕਿੰਨੀਆਂ ਸ਼ਡਿਊਲ ਸੀ? 8, 10, 12। ਐਟ ਪ੍ਰੈਜ਼ੈਂਟ 12 ਹੈ, ਉਸ ਟਾਈਮ ਕਿੰਨੀਆਂ ਸੀਗੀਆਂ? 8। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ। ਸੰਵਿਧਾਨ ਸਭਾ ਦੇ ਵਿੱਚ ਔਰਤਾਂ ਕਿੰਨੀਆਂ ਸੀ? 10, 12, 15, 18। ਤਾਂ ਸੰਵਿਧਾਨ ਸਭਾ ਦੇ ਵਿੱਚ ਉਸ ਟਾਈਮ ਆਪਾਂ ਔਰਤਾਂ ਦੀ ਗੱਲ ਕਰੀਏ ਤਾਂ ਔਰਤਾਂ ਉਸ ਟਾਈਮ 15 ਸੀਗੀਆਂ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ। ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਝੰਡੇ ਨੂੰ ਕਦੋਂ ਅਪਣਾਇਆ ਗਿਆ? ਇਸ ਵਾਰ ਪੀਐਸ ਟੈਟ ਦੇ ਪੇਪਰ ਦੇ ਵਿੱਚ ਆਇਆ ਸੀ ਕੁਐਸਚਨ। 22 ਜੁਲਾਈ 1947, 15 ਅਗਸਤ 1947, 26 ਜਨਵਰੀ 1950, 24 ਜਨਵਰੀ 1950। 24 ਜਨਵਰੀ 1950 ਨੂੰ ਸੰਵਿਧਾਨ ਸਭਾ ਦੀ ਆਖਰੀ ਮੀਟਿੰਗ ਹੋਈ ਸੀ। 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ ਸੀ। 15 ਅਗਸਤ 1947 ਨੂੰ ਅਸੀਂ ਆਜ਼ਾਦ ਹੋ ਗਏ ਸੀ। ਤਾਂ ਆਪਣੇ ਕੋਲ ਇੱਕੋ ਹੀ ਇੱਕ ਆਪਣੀ ਆਨਸਰ ਬਚਦਾ, ਏ ਆਪਸ਼ਨ, 22 ਜੁਲਾਈ 1947। ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਗੀਤ, ਨੈਸ਼ਨਲ ਐਂਥਮ। ਪਹਿਲਾਂ ਆਪਾਂ ਇਸ ਰਾਸ਼ਟਰੀ ਗੀਤ ਬਾਰੇ ਪਤਾ ਹੋਣਾ ਚਾਹੀਦਾ। ਜਿਹੜਾ ਰਾਸ਼ਟਰੀ ਗੀਤ ਆ, ਤਾਂ ਕਿਹੜਾ ਆਪਣਾ ਰਾਸ਼ਟਰੀ ਗੀਤ? ਉਹ ਬੰਦੇ ਮਾਤਰਮ। ਕਿਹਨੇ ਲਿਖਿਆ ਸੀ? ਬੰਕਮ ਚੰਦਰ ਚੈਟਰਜੀ ਨੇ। ਉਹਨਾਂ ਨੇ ਇੱਕ ਆਨੰਦ ਮਠ ਨਾਵਲ ਲਿਖਿਆ ਸੀ, ਉਹਦੇ ਵਿੱਚ ਇਹ ਲਿਖਿਆ ਗਿਆ ਸੀ। ਔਰ ਇਸ ਰਾਸ਼ਟਰੀ ਗਾਨ ਨੂੰ ਜਿਹੜਾ ਗਾਉਣ ਦਾ ਟਾਈਮ ਹੁੰਦਾ, ਉਹ 1 ਮਿੰਟ ਤੇ 5 ਸਕਿੰਟ ਦਾ ਹੁੰਦਾ ਹੈ। ਤਾਂ ਆਪਾਂ ਨੂੰ ਇਹ ਪੁੱਛਿਆ ਵੀ ਇਹਨੂੰ ਕਦੋਂ ਅਪਣਾਇਆ ਗਿਆ ਸੀਗਾ। 15 ਅਗਸਤ 1947 ਨੂੰ ਅਸੀਂ ਆਜ਼ਾਦ ਹੋ ਗਏ ਸੀ। 22 ਜੁਲਾਈ 1947 ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਇਸ ਦਿਨ ਅਸੀਂ ਰਾਸ਼ਟਰੀ ਝੰਡੇ ਨੂੰ ਅਪਣਾਇਆ ਸੀਗਾ, ਤਿਰੰਗੇ ਨੂੰ। ਉਸ ਤੋਂ ਬਾਅਦ 24 ਜਨਵਰੀ 1950 ਨੂੰ ਜਿਹੜਾ ਹੈ ਲਾਸਟ ਮੀਟਿੰਗ ਹੋਈ ਸੀ। 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋ ਗਿਆ ਸੀ। ਤਾਂ ਜਦੋਂ ਸੰਵਿਧਾਨ ਸਭਾ ਦੀ ਲਾਸਟ ਮੀਟਿੰਗ ਸੀਗੀ, ਜਿਸ ਦਿਨ ਡਾਕਟਰ ਰਜਿੰਦਰ ਪ੍ਰਸਾਦ ਨੂੰ ਰਾਸ਼ਟਰਪਤੀ ਬਣਾਇਆ ਗਿਆ ਸੀ, ਉਸੇ ਦਿਨ ਹੀ ਅਸੀਂ ਨੈਸ਼ਨਲ Song ਨੂੰ ਅਡੋਪਟ ਕਰ ਲਿਆ ਸੀਗਾ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ ਆਨਸਰ।
ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਗਾਨ ਨੂੰ, ਸਾਡਾ ਰਾਸ਼ਟਰੀ ਗਾਨ ਕਿਹੜਾ ਹੈ? ਜਨ ਗਣ ਮਨ। ਤਾਂ ਇਹ ਕਿਸ ਨੇ ਲਿਖਿਆ ਹੈ? ਤਾਂ ਇਹ ਡਾਕਟਰ ਰਵਿੰਦਰਨਾਥ ਟੈਗੋਰ ਜੀ ਨੇ ਲਿਖਿਆ ਹੈ। ਔਰ ਰਵਿੰਦਰਨਾਥ ਟੈਗੋਰ ਪਹਿਲੇ ਏਸ਼ੀਆਈ ਬੰਦਾ ਸੀਗਾ ਜਿਹਨੂੰ ਨੋਬਲ ਪੁਰਸਕਾਰ ਮਿਲਿਆ ਸੀਗਾ। ਔਰ ਇਸ ਦਾ ਜਿਹੜਾ ਟਾਈਮ ਹੁੰਦਾ ਹੈ, ਉਹ 48 ਤੋਂ ਲੈ ਕੇ 52 ਸਕਿੰਟ ਤੱਕ ਹੁੰਦਾ ਹੈ ਟੋਟਲ। ਔਰ ਇਸ ਰਵਿੰਦਰਨਾਥ ਟੈਗੋਰ ਨੇ ਇੱਕ ਹੋਰ ਵੀ ਨੈਸ਼ਨਲ ਐਂਥਮ ਲਿਖਿਆ ਹੈ, ਜਿਹਨੂੰ ਬੋਲਦੇ ਆ ਅਮਾਰ ਸੋਨਾਰ ਬਾਂਗਲਾ, ਹਮਾਰਾ ਪਿਆਰਾ ਬਾਂਗਲਾ। ਤਾਂ ਇਹ ਬੰਗਲਾਦੇਸ਼ ਦਾ ਜਿਹੜਾ ਨੈਸ਼ਨਲ ਐਂਥਮ ਆ। ਤਾਂ ਆਪਾਂ ਨੂੰ ਇਹ ਪੁੱਛਿਆ, ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਗਾਨ ਨੂੰ ਕਦੋਂ ਅਪਣਾਇਆ ਗਿਆ ਸੀਗਾ? ਤਾਂ ਸੰਵਿਧਾਨ ਸਭਾ ਨੇ ਜਿਹੜਾ ਰਾਸ਼ਟਰੀ ਗਾਨ ਨੂੰ ਅਪਣਾਇਆ ਸੀ, ਉਹ 24 ਜਨਵਰੀ 1950 ਨੂੰ ਅਪਣਾਇਆ ਸੀ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ ਆਨਸਰ। ਨੈਕਸਟ ਕੁਐਸਚਨ, ਭਾਰਤ ਦੇ ਪਹਿਲੇ ਰਾਸ਼ਟਰਪਤੀ ਵਜੋਂ ਡਾਕਟਰ ਰਜਿੰਦਰ ਪ੍ਰਸਾਦ ਨੂੰ ਸੰਵਿਧਾਨ ਸਭਾ ਦੁਆਰਾ ਕਦੋਂ ਚੁਣਿਆ ਗਿਆ? ਤਾਂ ਇਹ ਆਪਾਂ ਪਿਛਲੇ ਕੁਐਸਚਨ 'ਚ ਡਿਸਕਸ ਕਰ ਚੁੱਕੇ ਸੀਗੇ। ਤਾਂ ਇਹ ਕਦੋਂ ਚੁਣਿਆ ਗਿਆ ਸੀ ਇਹਨਾਂ ਨੂੰ? 24 ਜਨਵਰੀ 1950 ਨੂੰ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ ਆਨਸਰ। ਨੈਕਸਟ ਕੁਐਸਚਨ ਆਪਣੇ ਕੋਲੇ ਹੈ, ਸੰਵਿਧਾਨ ਸਭਾ ਦਾ ਮੁੱਖ ਕੰਮ ਕੀ ਸੀਗਾ? ਸੰਵਿਧਾਨ ਸਭਾ ਦਾ ਦੇਸ਼ ਲਈ ਕਾਨੂੰਨ ਬਣਾਉਣਾ, ਭਾਰਤ ਦਾ ਸੰਵਿਧਾਨ ਬਣਾਉਣਾ, ਦੇਸ਼ ਦਾ ਪ੍ਰਬੰਧ ਕਰਨਾ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ ਸੀਗਾ। ਤਾਂ ਜਿਹੜੀ ਸੰਵਿਧਾਨ ਸਭਾ ਸੀਗੀ, ਸੰਵਿਧਾਨ ਸਭਾ ਦਾ ਜਿਹੜਾ ਮੇਨ ਕੰਮ ਸੀਗਾ, ਤਾਂ ਉਹ ਕੀ ਸੀਗਾ? ਭਾਰਤ ਦੇ ਲਈ ਸੰਵਿਧਾਨ ਬਣਾਉਣਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ ਆਨਸਰ। ਬੀ ਆਨਸਰ ਆਪਣਾ ਰਾਈਟ ਆਨਸਰ ਬਣ ਜਾਊਗਾ। 29 ਨੰਬਰ ਕੁਐਸਚਨ ਹੈ, ਸੰਵਿਧਾਨ ਸਭਾ ਵਿੱਚ ਰਿਆਸਤਾਂ ਦੇ ਕਿੰਨੇ ਪ੍ਰਤੀਨਿਧ ਸੀ? 93, 92, 70 ਜਾਂ 100? ਤਾਂ ਜੇ ਆਪਾਂ ਦੇਸੀ ਰਿਆਸਤਾਂ ਦੇ ਮੈਂਬਰਾਂ ਦੀ ਗੱਲ ਕਰੀਏ, ਤਾਂ ਉਸ ਟਾਈਮ ਦੇਸੀ ਰਿਆਸਤਾਂ ਦੇ ਕਿੰਨੇ ਮੈਂਬਰ ਸੀਗੇ? 93 ਸੀਗੇ। ਔਰ ਜਿਹੜੇ ਬ੍ਰਿਟਿਸ਼ ਪ੍ਰਾਂਤਾਂ ਤੋਂ ਸੀ, ਉਹ 292 ਸੀ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ ਆਨਸਰ। ਭਾਰਤੀ ਸੰਵਿਧਾਨ ਨੂੰ ਕਿੰਨੇ ਭਾਗਾਂ 'ਚ ਵੰਡਿਆ ਗਿਆ ਮੂਲ ਰੂਪ ਵਿੱਚ? ਪਹਿਲਾਂ ਕਿੰਨੇ ਭਾਗ ਸੀ? 20, 22, 25, 18। ਤਾਂ ਮੂਲ ਰੂਪ ਦੇ ਵਿੱਚ ਇਹਦੇ ਜਿਹੜੇ ਭਾਗ ਸੀਗੇ, ਉਹ 22 ਸੀਗੇ। ਆਪਣਾ ਰਾਈਟ ਆਨਸਰ ਬੀ ਬਣ ਜਾਊਗਾ। ਜੇ ਆਪਾਂ ਨੂੰ ਐਟ ਪ੍ਰੈਜ਼ੈਂਟ ਪੁੱਛਦੇ ਆ, ਤਾਂ ਐਟ ਪ੍ਰੈਜ਼ੈਂਟ ਕਿੰਨੇ ਆ? 25। ਸੰਵਿਧਾਨ ਸਭਾ ਦੇ ਕਿੰਨੇ ਸੈਸ਼ਨ ਹੋਏ ਸੀ? 10, 11, 12 ਜਾਂ 13? ਤਾਂ ਸੰਵਿਧਾਨ ਸਭਾ ਦੇ ਟੋਟਲ ਜਿਹੜੇ ਆ 11 ਮੀਟਿੰਗਾਂ ਹੋਈਆਂ ਸੀ, 11 ਸੈਸ਼ਨ ਹੋਏ ਸੀ। ਤੇ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਸੰਵਿਧਾਨ ਸਭਾ ਨੇ ਸੰਵਿਧਾਨ ਬਣਾਉਣ ਤੇ ਕਿੰਨਾ ਖਰਚ ਕੀਤਾ? 64 ਲੱਖ, 1 ਕਰੋੜ, 50 ਲੱਖ, 70 ਲੱਖ। ਤਾਂ ਉਸ ਟਾਈਮ ਜਿਹੜਾ ਸੰਵਿਧਾਨ ਸਭਾ ਦੇ, ਦੇਖੋ, ਅੱਜ ਤੋਂ ਲਗਭਗ ਕਿੰਨੇ ਸਾਲ ਪਹਿਲਾਂ, ਉਸ ਟਾਈਮ ਵੀ ਜਿਹੜਾ ਹੈ 64 ਲੱਖ ਰੁਪਈਆ ਜਿਹੜਾ ਖਰਚ ਆਇਆ ਸੀਗਾ ਇਹਦੇ ਤੇ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ।
ਕਿਹੜੇ ਐਕਟ ਦੁਆਰਾ ਸੰਵਿਧਾਨ ਸਭਾ ਨੂੰ ਇੱਕ ਪ੍ਰਭੂਸੱਤਾ ਸੰਪੰਨ ਸੰਸਥਾ ਬਣਾਇਆ ਗਿਆ? ਪਹਿਲਾਂ ਤਾਂ ਆਪਾਂ ਨੂੰ ਪ੍ਰਭੂਸੱਤਾ ਸੰਪੰਨ ਦਾ ਮਤਲਬ ਪਤਾ ਹੋਣਾ ਚਾਹੀਦਾ। ਪ੍ਰਭੂਸੱਤਾ ਸੰਪੰਨ ਦਾ ਮਤਲਬ ਕੀ ਹੁੰਦਾ ਹੈ? ਵੀ ਸਾਡੇ ਉੱਪਰ ਕਿਸੇ ਵੀ ਦੇਸ਼ ਦਾ ਅੰਦਰੂਨੀ ਤੌਰ 'ਤੇ ਜਾਂ ਬਾਹਰੀ ਤੌਰ 'ਤੇ ਕੋਈ ਕੰਟਰੋਲ ਨਹੀਂ ਗਾ। ਅਸੀਂ ਕੀ ਹਾਂ? ਆਪਣੇ ਆਪ ਦੇ ਵਿੱਚ ਆਜ਼ਾਦ ਹਾਂ, ਮਤਲਬ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਗਾ, ਪ੍ਰਭੂਸੱਤਾ ਸੰਪੰਨ ਹਾਂ ਅਸੀਂ ਪੂਰੀ ਤਰ੍ਹਾਂ। ਤਾਂ ਇਹ ਕਿਹੜੇ ਐਕਟ ਦੇ ਤਹਿਤ ਭਾਰਤ ਨੇ ਅਪਣਾਇਆ ਸੀਗਾ? ਭਾਰਤ ਸਰਕਾਰ ਐਕਟ 1935, ਭਾਰਤੀ ਸੁਤੰਤਰਤਾ ਐਕਟ 1947, ਕੈਬਨਿਟ ਮਿਸ਼ਨ ਯੋਜਨਾ ਅਤੇ ਕ੍ਰਿਪਸ ਮਿਸ਼ਨ ਯੋਜਨਾ। ਤਾਂ ਜਿਹੜਾ ਭਾਰਤ ਪ੍ਰਭੂਸੱਤਾ ਸੰਪੰਨ ਬਣਿਆ ਸੀਗਾ, ਭਾਰਤੀ ਸੁਤੰਤਰਤਾ ਐਕਟ ਦੇ ਤਹਿਤ ਬਣਿਆ ਸੀਗਾ। ਆਪਣਾ ਰਾਈਟ ਆਨਸਰ ਬਣ ਜੂਗਾ ਬੀ। ਔਰ ਜੇ ਆਪਾਂ ਗੱਲ ਕਰੀਏ ਭਾਰਤ ਸਰਕਾਰ ਐਕਟ ਦੀ, ਜਦੋਂ ਭਾਰਤ ਦਾ ਸੰਵਿਧਾਨ ਨਹੀਂ ਸੀਗਾ ਤਾਂ ਉਸ ਟਾਈਮ ਜਿਹੜਾ ਭਾਰਤ ਦਾ ਐਡਮਿਨਿਸਟ੍ਰੇਸ਼ਨ ਚੱਲਦਾ ਸੀ, ਉਹ ਭਾਰਤ ਸਰਕਾਰ ਐਕਟ 1935 ਦੇ ਤਹਿਤ ਹੀ ਚੱਲਦਾ ਸੀ। ਔਰ ਸਾਡੇ ਸੰਵਿਧਾਨ ਦੇ ਵਿੱਚ ਲਗਭਗ 70% ਹਿੱਸਾ ਜਿਹੜਾ ਹੈ ਉਹ ਇਸ ਭਾਰਤ ਸਰਕਾਰ ਐਕਟ 1935 ਤੋਂ ਹੀ ਲਿਆ ਗਿਆ ਹੈ। ਅਤੇ ਜੇ ਆਪਾਂ ਗੱਲ ਕਰੀਏ ਕੈਬਨਿਟ ਮਿਸ਼ਨ ਯੋਜਨਾ ਦੀ, ਤਾਂ ਭਾਰਤ ਦੇ ਵਿੱਚ ਇੱਕ ਕੈਬਨਿਟ ਮਿਸ਼ਨ ਆਇਆ ਸੀ 24 ਮਾਰਚ 1946 ਨੂੰ, ਜਿਹਦੇ ਆਧਾਰ 'ਤੇ ਸੰਵਿਧਾਨ ਸਭਾ ਦੀ ਗਠਨ ਕੀਤਾ ਗਿਆ। ਕ੍ਰਿਪਸ ਮਿਸ਼ਨ ਜਿਹੜਾ ਹੈ 23 ਮਾਰਚ 1942 ਨੂੰ ਆਇਆ ਸੀ। ਇਹ 'ਚ ਇੱਕੋ ਇੱਕ ਮੈਂਬਰ ਸੀ, ਸਰ ਸਟੈਫਰਡ ਕ੍ਰਿਪਸ। ਭਾਰਤੀ ਸੰਵਿਧਾਨ ਵਿੱਚ ਸਭਾ ਵਿੱਚ ਕਿਸ ਭਾਈਚਾਰੇ ਨੂੰ ਵਿਸ਼ੇਸ਼ ਪ੍ਰਤੀਨਿਧਤਾ ਦਿੱਤੀ ਗਈ? ਮੁਸਲਮਾਨਾਂ ਨੂੰ, ਸਿੱਖਾਂ ਨੂੰ, ਐਂਗਲੋ ਇੰਡੀਅਨ ਨੂੰ ਜਾਂ ਸਾਰਿਆਂ ਨੂੰ? ਤਾਂ ਸੰਵਿਧਾਨ ਸਭਾ ਨੇ ਸਾਰਿਆਂ ਨੂੰ ਹੀ ਜਿਹੜੀ ਹੈ ਵਿਸ਼ੇਸ਼ ਪ੍ਰਤੀਨਿਧਤਾ ਦਿੱਤੀ ਸੀ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਡੀ ਆਨਸਰ। ਸੰਵਿਧਾਨ ਸਭਾ ਦੁਆਰਾ ਹਸਤਾਖਰ ਕੀਤੇ ਜਾਣ ਵਾਲੇ ਕਿੰਨੇ ਮੈਂਬਰ ਸੀ? ਕਿੰਨੇ ਮੈਂਬਰਾਂ ਨੇ ਹਸਤਾਖਰ ਕੀਤੇ ਸੀ? 299, 284, 308, 324। ਤਾਂ ਦੇਖੋ, 299 ਤਾਂ ਉਸ ਟਾਈਮ ਜਿਹੜੇ ਟੋਟਲ ਮੈਂਬਰ ਰਹਿ ਗਏ ਸੀਗੇ ਜਦੋਂ ਦੇਸ਼ ਦੀ ਵੰਡ ਹੋਈ ਸੀ, ਤਾਂ ਇਹਦਾ ਆਨਸਰ ਨਹੀਂ ਹੋ ਸਕਦਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ, 284 ਮੈਂਬਰ ਰਹਿ ਗਏ ਸੀਗੇ ਜਿਨ੍ਹਾਂ ਨੇ ਸਾਈਨ ਕੀਤੇ ਸੀਗੇ। ਇਹ ਆਪਣਾ ਰਾਈਟ ਆਨਸਰ ਬੀ ਬਣ ਜਾਊਗਾ। ਕਿਸ ਕਮੇਟੀ ਨੇ ਪ੍ਰਾਂਤਿਕ ਸੰਵਿਧਾਨ ਸਭਾ ਦਾ ਖਰੜਾ ਤਿਆਰ ਕੀਤਾ ਸੀ? ਡਰਾਫਟਿੰਗ ਕਮੇਟੀ ਨੇ, ਸੰਘ ਸ਼ਕਤੀ ਕਮੇਟੀ ਨੇ, ਪ੍ਰਾਂਤਿਕ ਸੰਵਿਧਾਨ ਕਮੇਟੀ ਨੇ ਜਾਂ ਝੰਡਾ ਕਮੇਟੀ ਨੇ? ਤਾਂ ਇਸ ਦਾ ਜਿਹੜਾ ਰਾਈਟ ਆਨਸਰ ਬਣੂਗਾ ਆਪਣਾ, ਉਹ ਬਣੂਗਾ ਪ੍ਰਾਂਤਿਕ ਸੰਵਿਧਾਨ ਕਮੇਟੀ, ਸੀ ਆਨਸਰ ਬਣੂਗਾ। ਔਰ ਜਿਹੜੀ ਡਰਾਫਟਿੰਗ ਕਮੇਟੀ ਆ, ਇਹਦੇ 7 ਮੈਂਬਰ ਸੀ, ਆਪਾਂ ਪਿੱਛੇ ਪੜ੍ਹ ਚੁੱਕੇ ਹਾਂ। ਡਾਕਟਰ ਜਿਹੜੇ ਭੀਮ ਰਾਓ ਅੰਬੇਦਕਰ ਸੀਗੇ, ਤਾਂ ਉਹ ਇਸ ਦੇ ਚੇਅਰਮੈਨ ਸੀਗੇ। ਸੰਘ ਸ਼ਕਤੀ ਕਮੇਟੀ ਦਾ ਜਿਹੜਾ ਪ੍ਰਧਾਨ ਸੀਗਾ, ਇਹ ਪੰਡਿਤ ਜਵਾਹਰ ਲਾਲ ਨਹਿਰੂ ਜੀ ਸੀਗੇ। ਪ੍ਰਾਂਤਾਂ ਦੀ ਜਿਹੜੀ ਸੰਵਿਧਾਨ ਕਮੇਟੀ ਸੀ, ਇਹਦੇ ਵੀ ਪੰਡਿਤ ਜਵਾਹਰ ਲਾਲ ਨਹਿਰੂ ਜੀ। ਔਰ ਜਿਹੜੀ ਝੰਡਾ ਕਮੇਟੀ ਸੀਗੀ, ਤਾਂ ਇਹ ਜੇ ਬੀ ਕ੍ਰਿਪਲਾਨੀ ਸੀਗੇ ਇਹਦੇ। ਨੈਕਸਟ ਕੁਐਸਚਨ, ਕਿਹੜਾ ਮੈਂਬਰ ਡਰਾਫਟਿੰਗ ਕਮੇਟੀ ਦਾ ਮੈਂਬਰ ਨਹੀਂ ਸੀ? 37 ਨੰਬਰ ਕੁਐਸਚਨ ਤੇ ਚੱਲਦੇ ਹਾਂ। ਤਾਂ ਇਹ ਆਪਾਂ ਬਹੁਤ ਡਿਟੇਲ ਦੇ ਵਿੱਚ ਕਰਵਾਇਆ ਹੋਇਆ ਆਪਣੀ ਲੈਕਚਰ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਦੇਖ ਸਕਦੇ ਆ। ਕੇ ਐਮ ਮੁੰਸ਼ੀ ਸਾਹਿਬ ਇਹ 'ਚ ਸੀਗੇ, ਅਲਾਦੀ ਕ੍ਰਿਸ਼ਨਾ ਸਵਾਮੀ ਅਈਅਰ ਇਹ 'ਚ ਸੀਗੇ, ਐਨ ਗੋਪਾਲ ਸਵਾਮੀ ਅਯੰਗਰ ਇਹ 'ਚ ਸੀਗੇ, ਜਵਾਹਰ ਲਾਲ ਨਹਿਰੂ ਇਹ 'ਚ ਹੈ ਨਹੀਂ ਸੀਗੇ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ। ਨੈਕਸਟ ਕੁਐਸਚਨ ਆਪਣਾ ਹੈ, ਭਾਰਤੀ ਸੰਵਿਧਾਨ ਦੀਆਂ ਮੂਲ ਕਾਪੀਆਂ ਕਿਹੜੀ ਭਾਸ਼ਾ ਵਿੱਚ ਹੱਥ ਲਿਖਤ, ਮਤਲਬ ਹੱਥ ਨਾਲ ਜਦੋਂ ਸੰਵਿਧਾਨ ਲਿਖਿਆ ਗਿਆ ਉਸ ਟਾਈਮ ਕਿਹੜੀਆਂ ਕਿਹੜੀਆਂ ਭਾਸ਼ਾਵਾਂ ਸੀ? ਹਿੰਦੀ, ਅੰਗਰੇਜ਼ੀ, ਪੰਜਾਬੀ, ਅੰਗਰੇਜ਼ੀ, ਸੰਸਕ੍ਰਿਤ, ਸਿਰਫ ਅੰਗਰੇਜ਼ੀ। ਦੇਖੋ, ਪੰਜਾਬੀ ਤਾਂ ਉਸ ਟਾਈਮ ਨਹੀਂ ਸੀਗੀ, ਪੰਜਾਬੀ 'ਚ ਤਾਂ ਨਹੀਂ ਲਿਖਿਆ ਗਿਆ ਸੀ। ਤਾਂ ਆਪਣਾ ਰਾਈਟ ਆਨਸਰ ਬਣੂਗਾ ਏ, ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਲਿਖਿਆ ਗਿਆ ਸੀ। ਉਸ ਤੋਂ ਬਾਅਦ ਆਪਣਾ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਸੰਵਿਧਾਨ ਸਭਾ ਦੇ ਕਿੰਨੇ ਸੈਸ਼ਨ ਚੱਲੇ, ਕਿੰਨੇ ਦਿਨ ਸੈਸ਼ਨ ਚੱਲੇ? 166 ਦਿਨ, 120 ਦਿਨ, 180 ਦਿਨ ਜਾਂ 200 ਦਿਨ? ਤਾਂ ਸੰਵਿਧਾਨ ਸਭਾ ਦੇ ਜਿਹੜੇ ਸੈਸ਼ਨ ਚੱਲੇ ਸੀਗੇ ਉਹ ਲਗਭਗ 166 ਦਿਨ ਚੱਲੇ ਸੀ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ ਆਨਸਰ। ਤਾਂ ਚੱਲਦੇ ਹਾਂ ਆਪਣੇ ਨੈਕਸਟ ਕੁਐਸਚਨ ਦੇ ਉੱਪਰ। ਨੈਕਸਟ ਕੁਐਸਚਨ ਆਪਣਾ ਹੈ, ਕਿਸ ਯੋਜਨਾ ਦੇ ਤਹਿਤ ਭਾਰਤ ਸੰਵਿਧਾਨ ਸਭਾ ਦਾ ਗਠਨ ਕੀਤਾ ਗਿਆ? ਮਾਊਂਟਬੈਟਨ ਯੋਜਨਾ, ਕ੍ਰੈਪਸ ਯੋਜਨਾ, ਕੈਬਨਿਟ ਮਿਸ਼ਨ, ਅਗਸਤ ਪ੍ਰਸਤਾਵ। ਦੇਖੋ, ਜਿਹੜਾ ਅਗਸਤ ਪ੍ਰਸਤਾਵ ਆਏ ਤਾਂ ਅਗਸਤ ਦੇ ਵਿੱਚ ਜਾ ਕੇ ਅੱਗੇ ਬਹੁਤ ਜ਼ਿਆਦਾ ਅੱਗੇ ਜਾ ਕੇ ਹੋਇਆ ਸੀ। ਕੈਬਨਿਟ ਮਿਸ਼ਨ 1946 'ਚ ਆਇਆ ਸੀ, ਕ੍ਰੈਪਸ ਮਿਸ਼ਨ 1942 'ਚ ਆਇਆ ਸੀ, ਮਾਊਂਟਬੈਟਨ ਯੋਜਨਾ ਜਿਹੜੀ 1947 'ਚ ਬਣੀ ਸੀ। ਤਾਂ ਜਿਹੜੀ ਸੰਵਿਧਾਨ ਸਭਾ ਬਣੀ ਸੀ ਉਹ ਕੈਬਨਿਟ ਮਿਸ਼ਨ ਯੋਜਨਾ ਦੇ ਆਧਾਰ 'ਤੇ ਹੀ ਬਣੀ ਸੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਸੰਵਿਧਾਨ ਸਭਾ ਵਿੱਚ ਡਾਕਟਰ BR Ambedkar ਦਾ ਚੋਣ ਖੇਤਰ ਕਿਹੜਾ ਸੀ? ਇਹਨਾਂ ਨੂੰ ਕਿੱਥੋਂ ਚੁਣਿਆ ਗਿਆ ਸੀ? ਬੰਬੇ ਪ੍ਰੈਜ਼ੀਡੈਂਸੀ ਤੋਂ, ਬੰਗਾਲ ਤੋਂ, ਪੰਜਾਬ ਤੋਂ, ਮਦਰਾਸ ਤੋਂ। ਤਾਂ ਜਿਹੜੇ ਡਾਕਟਰ BR Ambedkar ਸੀ, ਇਹਨਾਂ ਦਾ ਚੋਣ ਖੇਤਰ ਸੀਗਾ ਉਹ ਬੰਬੇ ਪ੍ਰੈਜ਼ੀਡੈਂਸੀ ਸੀਗਾ। ਬੰਬਈ ਮਤਲਬ ਬੰਬੇ ਤੋਂ ਇਹਨਾਂ ਨੂੰ ਚੁਣਿਆ ਗਿਆ ਸੀ। ਭਾਰਤੀ ਸੰਵਿਧਾਨ ਨੂੰ ਬਾਗੀਆਂ ਦਾ ਵਕੀਲ ਕਿਹਨੇ ਕਿਹਾ ਸੀ? ਉਹ ਬੰਦਾ ਕਹਿੰਦਾ ਜਿਹੜਾ ਭਾਰਤ ਦਾ ਸੰਵਿਧਾਨ ਹੈ ਇੱਕ ਬਾਗੀਆਂ ਦਾ ਵਕੀਲ ਆ। ਗ੍ਰੈਨਵਿਲ ਆਸਟਨ, ਪੰਡਤ ਜਵਾਹਰ ਲਾਲ ਨਹਿਰੂ, ਡਾਕਟਰ BR Ambedkar, ਇਹਨਾਂ 'ਚੋਂ ਕੋਈ। ਦੇਖੋ, ਹੁਣ ਜਵਾਹਰ ਲਾਲ ਨਹਿਰੂ ਤੇ ਡਾਕਟਰ BR Ambedkar ਦਾ ਕਿਉਂ ਇਹ ਗੱਲ ਕਹਿਣਗੇ? ਕਿਉਂਕਿ ਉਹਨਾਂ ਨੇ ਤਾਂ ਬਹੁਤ ਵੱਡਾ ਯੋਗਦਾਨ ਪਾਇਆ ਇਹਦੇ 'ਚ। ਤਾਂ ਇਹ ਕਿਹਨੇ ਕਿਹਾ ਸੀਗਾ? ਗ੍ਰੈਨਵਿਲ ਆਸਟਨ ਨੇ ਇਹ ਗੱਲ ਕਹੀ ਸੀ। ਇਹ ਆਨਸਰ ਆਪਣਾ ਰਾਈਟ ਆਨਸਰ ਬਣ ਜੂਗਾ ਇਹਦਾ। ਸੰਵਿਧਾਨ ਸਭਾ ਦੀ ਚੋਣ ਪ੍ਰਣਾਲੀ ਕੀ ਸੀ? ਸਿੱਧੀ ਚੋਣ ਕੀਤੀ ਗਈ ਸੀ, ਅਨੁਪਾਤਿਕ ਪ੍ਰਤੀਨਿਧਤਾ ਪ੍ਰਣਾਲੀ ਅਪਣਾਈ ਗਈ ਸੀ, ਪਹਿਲਾ ਪੋਸਟ ਪ੍ਰਣਾਲੀ ਅਪਣਾਈ ਗਈ ਸੀ ਜਾਂ ਲਾਟਰੀ ਪ੍ਰਣਾਲੀ ਅਪਣਾਈ ਗਈ ਸੀ? ਤਾਂ ਸੰਵਿਧਾਨ ਸਭਾ ਦੀ ਜਿਹੜੀ ਚੋਣ ਪ੍ਰਣਾਲੀ ਸੀਗੀ ਉਹ ਅਨੁਪਾਤਿਕ ਪ੍ਰਤੀਨਿਧਤਾ ਦੁਆਰਾ ਕੀਤੀ ਗਈ ਸੀਗੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਬੀ।
ਸੰਵਿਧਾਨ ਸਭਾ ਨੇ ਕਿੰਨੀਆਂ ਕਮੇਟੀਆਂ ਦਾ ਗਠਨ ਕੀਤਾ ਸੀ? ਤਾਂ ਇਹ ਆਪਾਂ ਕੁਐਸਚਨ ਪਹਿਲਾਂ ਜਦੋਂ ਲੈਸਨ ਪੜ੍ਹਾਇਆ ਸੀ, ਸਾਰੇ ਕੁਐਸਚਨ ਆਪਣੇ ਕਰਾਏ ਹੋਏ ਉਹਦੇ ਵਿੱਚੋਂ ਹੀ ਹੈ ਸਾਰੇ। ਸੰਵਿਧਾਨ ਸਭਾ ਨੇ ਕਿੰਨੀਆਂ ਕਮੇਟੀਆਂ ਦਾ ਗਠਨ ਕੀਤਾ ਸੀ? 8 ਵੱਡੀਆਂ ਕਮੇਟੀਆਂ ਤੇ ਕਈ ਛੋਟੀਆਂ ਕਮੇਟੀਆਂ, 10 ਵੱਡੀਆਂ ਕਮੇਟੀਆਂ, 5 ਵੱਡੀਆਂ ਕਮੇਟੀਆਂ, ਸਿਰਫ 13 ਕਮੇਟੀਆਂ। ਤਾਂ ਆਪਾਂ 8 ਵੱਡੀਆਂ ਕਮੇਟੀਆਂ ਬਾਰੇ ਪੜ੍ਹਿਆ ਸੀ, ਨਾਲ ਮੈਂ ਵੀ ਦੱਸਿਆ ਸੀ ਵੀ ਹੋਰ ਵੀ ਕਈ ਛੋਟੀਆਂ-ਛੋਟੀਆਂ ਕਮੇਟੀਆਂ ਹੈ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ। ਜਿਨ੍ਹਾਂ ਨੇ ਆਪਣੀ ਉਹ ਵੀਡੀਓ ਨਹੀਂ ਦੇਖੀ, ਉਹ ਜਾ ਕੇ ਤੁਸੀਂ ਦੇਖ ਸਕਦੇ ਆ ਪਲੇਲਿਸਟ ਦੇ ਵਿੱਚ। ਭਾਰਤੀ ਸੰਵਿਧਾਨ ਦੇ ਪਿਤਾ ਵਜੋਂ ਕਿਸ ਨੂੰ ਜਾਣਿਆ ਜਾਂਦਾ? ਮਹਾਤਮਾ ਗਾਂਧੀ, BR Ambedkar, Jawahar Lal Nehru, Sardar Vallabh Bhai Patel. ਤਾਂ ਭਾਰਤੀ ਸੰਵਿਧਾਨ ਦੇ ਪਿਤਾ ਡਾਕਟਰ BR Ambedkar ਜੀ ਨੂੰ ਮੰਨਿਆ ਜਾਂਦਾ। ਇਹ ਇਸ ਵਾਰ ਪੀਐਸ ਟੈਟ ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀ। ਦੇਖੋ, ਇਸ ਦੇ ਵਿੱਚੋਂ 2-3 ਕੁਐਸਚਨ ਆਪਣੇ ਜਿਹੜੇ ਐਗਜ਼ਾਮ ਦੇ ਵਿੱਚ ਆਏ ਹੋਏ ਆ। ਸੰਵਿਧਾਨ ਸਭਾ ਵਿੱਚ ਪੰਜਾਬ ਦੇ ਕਿੰਨੇ ਮੈਂਬਰ ਸ਼ਾਮਲ ਸੀ ਵੰਡ ਤੋਂ ਪਹਿਲਾਂ? ਮਤਲਬ ਸੰਵਿਧਾਨ ਸਭਾ ਜਿਹੜੀ, ਉਹਦੇ ਵਿੱਚ ਪੰਜਾਬ ਦੇ ਕਿੰਨੇ ਮੈਂਬਰ ਸੀਗੇ? 6, 8, 10 ਜਾਂ ਫਿਰ ਵੰਡ ਤੋਂ ਪਹਿਲਾਂ 16 ਸੀਗੇ। ਤਾਂ ਪੰਜਾਬ ਦੇ ਜਿਹੜੇ ਵੰਡ ਤੋਂ ਪਹਿਲਾਂ ਮੈਂਬਰ ਸੀਗੇ, ਉਹ 16 ਸੀਗੇ, ਔਰ ਜਿਹੜੇ ਪੂਰਬੀ ਪੰਜਾਬ ਤੋਂ ਸੀਗੇ ਉਹ 6 ਸੀਗੇ, ਔਰ ਜਿਹੜਾ ਪੱਛਮੀ ਪੰਜਾਬ ਆ ਪਾਕਿਸਤਾਨ ਵਾਲਾ, ਉਹਦੇ ਚੋਂ 10 ਸੀ। ਸਾਡੇ ਵਾਲੇ ਚੋਂ 6 ਸੀ, ਉੱਧਰੋਂ 10 ਸੀ, ਟੋਟਲ ਕਿੰਨੇ ਹੋ ਗਏ ਫਿਰ? 16। ਨੈਕਸਟ ਕੁਐਸਚਨ ਹੈ, ਭਾਰਤ ਨੂੰ ਇੱਕ ਗਣਰਾਜ ਕਦੋਂ ਬਣਾਇਆ ਗਿਆ, ਕਦੋਂ ਘੋਸ਼ਿਤ ਕੀਤਾ ਗਿਆ? ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਗਣਰਾਜ ਦਾ ਮਤਲਬ ਪਤਾ ਹੋਣਾ ਚਾਹੀਦਾ। ਮੈਂ ਉਸ ਕਲਾਸ ਦੇ ਵਿੱਚ ਵੀ ਦੱਸਿਆ ਸੀ, ਗਣਰਾਜ ਮਤਲਬ ਰੀਪਬਲਿਕ। ਤਾਂ ਗਣਰਾਜ ਕੀ ਹੁੰਦਾ? ਜਿੱਥੇ ਦੇਸ਼ ਦਾ ਮੁਖੀ ਹੈ ਜਿਹੜਾ, ਉਸ ਦੀ ਚੋਣ ਕੀਤੀ ਜਾਊਗੀ। ਉਹ ਕੋਈ ਰਾਜਾ ਜਾਂ ਰਾਣੀ ਨਹੀਂ ਹੋਊਗਾ ਦੇਸ਼ ਦਾ ਜਿਹੜਾ ਹੈੱਡ ਹੋਊਗਾ, ਮਤਲਬ ਦੇਸ਼ ਦਾ ਮੁਖੀ ਜਿਹੜਾ ਰਾਸ਼ਟਰਪਤੀ ਆ, ਉਹਦੀ ਚੋਣ ਕੀਤੀ ਜਾਊਗੀ, ਤਾਂ ਉਸ ਨੂੰ ਗਣਰਾਜ ਬੋਲਦੇ ਆ। ਭਾਰਤ ਕਦੋਂ ਗਣਰਾਜ ਬਣ ਗਿਆ ਸੀ? 15 ਅਗਸਤ 1947 ਨੂੰ ਤਾਂ ਅਸੀਂ ਆਜ਼ਾਦ ਹੋ ਗਏ ਸੀ, ਇਹਦਾ ਆਪਣਾ ਆਨਸਰ ਨਹੀਂ ਹੋ ਸਕਦਾ ਵੀ। 26 ਨਵੰਬਰ 1949 ਨੂੰ ਸੰਵਿਧਾਨ ਲਾਗੂ ਹੋ ਗਿਆ ਸੀਗਾ, ਬਣ ਕੇ ਤਿਆਰ ਹੋ ਗਿਆ ਸੀ, ਇਹ ਵੀ ਨਹੀਂ ਹੋ ਸਕਦਾ। ਤਾਂ ਆਪਣਾ ਰਾਈਟ ਆਨਸਰ ਕੀ ਬਣੂਗਾ? ਸੀ ਆਨਸਰ। 26 ਜਨਵਰੀ 1950 ਨੂੰ ਭਾਰਤ ਕੀ ਬਣ ਗਿਆ ਸੀ? ਰਿਪਬਲਿਕ ਬਣ ਗਿਆ ਸੀ। ਸੰਵਿਧਾਨ ਸਭਾ ਵਿੱਚ ਆਲ ਇੰਡੀਆ ਮੁਸਲਿਮ ਲੀਗ ਨੂੰ ਕਿੰਨੀਆਂ ਸੀਟਾਂ ਮਿਲੀਆਂ ਸੀ? 73, 78, 93, 208। ਜਿਹੜੀਆਂ ਮੁਸਲਿਮ ਲੀਗ ਨੂੰ ਉਸ ਟਾਈਮ ਸੀਟਾਂ ਮਿਲੀਆਂ ਸੀ, ਉਹ ਕਿੰਨੀਆਂ ਮਿਲੀਆਂ ਸੀ? 73। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ। ਉਹ ਜਿਹੜੀਆਂ 208 ਮਿਲੀਆਂ ਸੀ, ਇਹ ਕਾਂਗਰਸ ਨੂੰ ਮਿਲੀਆਂ ਸੀਗੀਆਂ। ਨੈਕਸਟ ਕੁਐਸਚਨ ਆਪਣਾ ਹੈ, ਸੰਵਿਧਾਨ ਸਭਾ ਦੇ ਸਥਾਈ ਪ੍ਰਧਾਨ ਡਾਕਟਰ ਰਜਿੰਦਰ ਪ੍ਰਸਾਦ ਕਦੋਂ ਚੁਣੇ ਗਏ ਸੀ? ਇਹ ਆਪਾਂ ਪਿਛਲੇ ਕੁਐਸਚਨਾਂ 'ਚ ਡਿਸਕਸ ਕਰ ਚੁੱਕੇ ਸੀਗੇ, ਤੇ ਇਹਦਾ ਰਾਈਟ ਆਨਸਰ ਆਪਣਾ ਕੀ ਬਣ ਜਾਊਗਾ? ਡੀ ਆਨਸਰ, 24 ਨਵੰਬਰ 1950 ਨੂੰ ਜਿਹੜਾ ਇਹ ਬਣੇ ਸੀਗੇ। ਲਾਸਟ ਕੁਐਸਚਨ ਆਪਣਾ ਹੈ, ਭਾਰਤ ਦਾ ਜਿਹੜਾ ਸੰਵਿਧਾਨ ਹੈ, ਇਸ ਦੇ ਨਿਰਮਾਣ ਦੇ ਦੌਰਾਨ ਕਿਹੜੇ-ਕਿਹੜੇ ਦੇਸ਼ਾਂ ਤੋਂ ਪ੍ਰੇਰਿਤ ਹੋਇਆ? ਬ੍ਰਿਟੇਨ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਰਮਨੀ, ਦੱਖਣੀ ਅਫਰੀਕਾ, ਸੋਵੀਅਤ ਰਾਸ਼, ਫਰਾਂਸ, ਜਾਪਾਨ। ਤਾਂ ਇਹਦਾ ਆਨਸਰ ਆਪਣਾ ਬਣ ਜਾਊਗਾ ਡੀ ਆਨਸਰ, ਕਿਉਂਕਿ ਇਹਨਾਂ ਸਾਰਿਆਂ ਦੀ ਭਾਰਤ ਨੇ ਕੋਈ ਨਾ ਕੋਈ ਚੀਜ਼ਾਂ ਅਡਾਪਟ ਕੀਤੀਆਂ। ਜਿਵੇਂ ਆਪਾਂ ਬ੍ਰਿਟੇਨ ਦੀ ਗੱਲ ਕਰੀਏ, ਯੂਕੇ ਦੀ, ਤਾਂ ਅਸੀਂ ਇੱਥੋਂ ਜਿਹੜੀ ਕੱਲ੍ਹ ਨਾਗਰਿਕਤਾ ਇੱਥੋਂ ਲਈ ਆ, ਸੰਸਦ ਇੱਥੋਂ ਲਈ ਆ। ਔਰ ਇਸ ਤੋਂ ਬਾਅਦ ਜੇ ਆਪਾਂ ਅਮਰੀਕਾ ਦੀ ਗੱਲ ਕਰੀਏ ਤਾਂ ਇੱਥੋਂ ਅਸੀਂ ਜੁਡੀਸ਼ੀਅਲ ਰਿਵਿਊ ਲਿਆ ਔਰ ਇਸ ਤੋਂ ਇਲਾਵਾ ਅਸੀਂ ਫੰਡਾਮੈਂਟਲ ਰਾਈਟ ਇੱਥੋਂ ਲਏ। ਤਾਂ ਇਸ ਤਰੀਕੇ ਸਾਰੇ ਦੇਸ਼ਾਂ ਤੋਂ ਅਸੀਂ ਕੁਛ ਨਾ ਕੁਛ ਲਿਆ। ਦੱਖਣੀ ਅਫਰੀਕਾ ਤੋਂ ਸੰਵਿਧਾਨ ਦੀ ਸੋਧ ਕਿਵੇਂ ਹੋ ਸਕਦੀ ਹੈ।